ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਆਪਦਾ ਬੜਾ ਕੀਮਤੀ ਸਮਾਂ ਕੱਢ ਕੇ ਪਹੁੰਚੇ ਹੋ। ਤੁਹਾਡਾ ਸਾਰਿਆਂ ਦਾ ਧੰਨਵਾਦ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇਸ ਦਾ ਮੇਰਾ ਜਿਹੜਾ ਮੰਤਵ ਹੈ, ਉਹ ਹੈ ਕਿ ਤੁਹਾਨੂੰ ਪਤਾ ਹੈ ਕਿ ਬੱਸ ਸਟੈਂਡ ਬਠਿੰਡੇ ਦੇ ਵਿੱਚ ਪਿਛਲੇ ਤਕਰੀਬਨ 1997 ਤੋਂ ਬਾਅਦ ਦਾ ਪਿਆ ਸੀ। ਲੋਕ ਚਾਹੁੰਦੇ ਸੀ ਕਿ ਨਵਾਂ ਬੱਸ ਸਟੈਂਡ ਬਣੇ, ਪਰ ਉਹ ਨਹੀਂ ਬਣ ਸਕਿਆ। ਪਿਛਲੀਆਂ ਸਰਕਾਰਾਂ ਦੇ ਸਮੇਂ ਅਕਾਲੀ ਸਰਕਾਰ ਨੇ ਵੀ ਔਰ ਪਿਛਲੇ ਜਿਹੜੇ ਸਾਡੇ ਖਜ਼ਾਨਾ ਮੰਤਰੀ ਸੀ ਕਾਂਗਰਸ ਸਰਕਾਰ ਵੇਲੇ ਵੀ ਉਹਦੇ ਪੱਥਰ ਵੀ ਲਾ ਦਿੱਤੇ ਗਏ, ਪਰ ਉਹ ਨੀਂਹ ਪੱਥਰ ਨੀਂਹ ਪੱਥਰ ਰਹਿ ਗਏ, ਪਰ ਬੱਸ ਸਟੈਂਡ ਨੂੰ ਅੱਗੇ ਨਹੀਂ ਵਧਾ ਸਕੇ। ਮੈਂ ਬੇਸ਼ੱਕ ਲੋਕਾਂ ਦੇ ਨਾਲ ਕੋਈ ਸਿੱਧਾ ਵਾਅਦਾ ਨਹੀਂ ਸੀ ਕੀਤਾ। ਮੈਂ ਲੋਕਾਂ ਨੂੰ ਇਹ ਕਿਹਾ ਸੀ ਕਿ ਜਿੰਨੇ ਵੀ ਕੰਮ ਸ਼ਹਿਰ ਦੇ ਹਿੱਤ ਜਾਂ ਲੋਕਾਂ ਦੇ ਹਿੱਤ 'ਚ ਹੋਣਗੇ, ਮੈਂ ਕਰੂੰਗਾ। ਇਹ ਵੀ ਲੋਕ ਹਿੱਤ ਦਾ ਕੰਮ ਸੀ, ਮੈਂ ਇਸ ਨੂੰ ਅੱਗੇ ਵਧਾਇਆ ਔਰ ਪਿਛਲੇ 2 ਸਾਲ ਤੋਂ ਮੈਨੂੰ ਲਗਾਤਾਰ ਲੱਗੇ ਨੂੰ ਹੋ ਗਏ ਸੀ, ਕਿਉਂਕਿ ਬੜਾ ਵੱਡਾ ਪੇਚੀਦਾ ਮਸਲਾ ਹੁੰਦੇ ਨੇ ਡਿਪਾਰਟਮੈਂਟਾਂ ਤੋਂ ਲੈਂਡ ਲੈਣੀ, ਡਿਪਾਰਟਮੈਂਟਾਂ ਦੀ ਇੱਕ ਦੂਜੇ ਡਿਪਾਰਟਮੈਂਟ ਤੋਂ ਇੱਕ ਦੂਜੇ ਡਿਪਾਰਟਮੈਂਟ ਵਿੱਚ ਲੈਂਡ ਲੈਣ ਵਾਸਤੇ ਇੱਕ OUBGL committee ਹੁੰਦੀ ਹੈ, ਜਿਹੜੀ ਚੀਫ ਸੈਕਟਰੀ ਦੇ ਅੰਡਰ ਹੁੰਦੀ ਹੈ ਔਰ ਉਸ ਦੇ ਵਿੱਚ ਸਾਰੇ ਸੈਕਟਰੀ ਉਸ 'ਚ ਬੈਠਦੇ ਨੇ। ਪਹਿਲਾਂ ਉਸ 'ਚ ਕਲੀਅਰ ਕਰਾਇਆ ਗਿਆ, ਉਸ ਤੋਂ ਬਾਅਦ ਇਹ ਸਾਰਾ ਮਾਮਲਾ ਕੈਬਨਿਟ 'ਚ ਗਿਆ ਔਰ ਇਹ ਬੱਸ ਸਟੈਂਡ ਜਿਹੜਾ ਹੈ ਕੈਬਨਿਟ ਨੇ ਵੀ ਪਾਸ ਕਰ ਦਿੱਤਾ ਹੈ ਔਰ ਹੁਣ ਅਸੀਂ ਅੱਗੇ ਵਧ ਰਹੇ ਹਾਂ ਕਿ ਇਸ ਬੱਸ ਸਟੈਂਡ ਨੂੰ ਬਣਾਇਆ ਜਾਏ। ਪਰ ਪਿਛਲੇ ਦਿਨਾਂ ਦੀ ਜਿਹੜੀ ਚਰਚਾ ਜਾਂ ਮੈਂ ਸਮਝਦਾ ਕਿ ਗਲਤਫਹਿਮੀ ਜਾਂ ਜਾਣਬੁੱਝ ਕੇ ਪੈਦਾ ਕੀਤੀ ਜਾ ਰਹੀ ਗਲਤਫਹਿਮੀ ਹੈ, ਮੈਂ ਉਸ ਨੂੰ ਤੁਹਾਡੇ ਰਾਹੀਂ ਬਠਿੰਡੇ ਦੇ ਲੋਕਾਂ ਨੂੰ ਔਰ ਉਹਨਾਂ ਲੋਕਾਂ ਨੂੰ ਜਿਹੜੇ ਉੱਥੇ ਜਾ ਕੇ ਸਿਰਫ ਇੱਕ ਪੱਖ ਨੂੰ ਸੁਣ ਰਹੇ ਹੈ, ਉਸ ਨੂੰ ਕਲੀਅਰ ਕਰਕੇ ਦੱਸਣਾ ਚਾਹੁੰਦਾ। ਉਸ ਦੇ ਵਿੱਚ ਮੈਂ ਅਖਬਾਰ ਦੇ ਵਿੱਚ ਅੱਜ ਪੜ੍ਹਿਆ ਕਿ ਉੱਥੇ ਇੱਕੋ ਹੀ ਗੱਲ ਦਰਸਾਈ ਜਾਂਦੀ ਹੈ ਕਿ ਬੱਸ ਸਟੈਂਡ ਬਾਹਰ ਜਾ ਰਿਹਾ। ਮੈਂ ਇੱਥੇ ਦੱਸਣਾ ਚਾਹੁੰਦਾ, ਨਵਾਂ ਬੱਸ ਸਟੈਂਡ ਬਣ ਰਿਹਾ ਹੈ, ਜਿਹੜਾ ਪੁਰਾਣਾ ਬੱਸ ਸਟੈਂਡ ਹੈ ਉਹ ਬੱਸ ਸਟੈਂਡ ਉੱਥੇ ਕਾਇਮ ਰਹੇਗਾ ਔਰ ਉਸ ਬੱਸ ਸਟੈਂਡ ਦੀ ਵਰਤੋਂ ਵੀ ਇੱਕ ਸਾਈਡ ਤੋਂ ਆਉਣ ਵਾਲੀਆਂ ਬੱਸਾਂ ਦੇ ਲਈ ਔਰ ਯਾਤਰੀਆਂ ਦੇ ਲਈ ਹੋਵੇਗੀ। ਜੇ ਅਸੀਂ ਨਜ਼ਰ ਮਾਰੀਏ ਬਠਿੰਡੇ ਦੇ ਬੱਸ ਸਟੈਂਡ ਦੀ ਹਿਸਟਰੀ ਤੇ, ਅਸੀਂ ਛੋਟੇ ਛੋਟੇ ਸੀ, 62-63 ਦੀਆਂ ਗੱਲਾਂ ਮੈਂ ਕਰਦਾ ਹਾਂ, ਕਿਸੇ ਸਮੇਂ ਬੱਸ ਸਟੈਂਡ ਰੇਲਵੇ ਸਟੇਸ਼ਨ ਦੇ ਕੋਲੇ ਹੁੰਦਾ ਸੀ।
ਸਮੇਂ ਦੀ ਲੋੜ ਬਣੀ, ਆਬਾਦੀ ਵਧੀ, ਕਿਉਂਕਿ ਉਦੋਂ ਆਬਾਦੀ ਸਾਰੀ 26-27 ਹਜ਼ਾਰ ਦੀ ਸੀ। ਸਮੇਂ ਦੀ ਲੋੜ ਤੋਂ ਬਾਅਦ ਆਬਾਦੀ ਵਧੀ ਤੇ ਬੱਸ ਸਟੈਂਡ ਪੁਰਾਣੇ ਬੱਸ ਸਟੈਂਡ ਤੇ ਚਲਿਆ ਗਿਆ। ਕੁਛ ਚਿਰ ਉੱਥੇ ਚੱਲਿਆ, ਆਬਾਦੀ ਹੋਰ ਵਧ ਗਈ। ਉਸ ਤੋਂ ਬਾਅਦ ਮਹਿਸੂਸ ਹੋਇਆ ਕਿ ਇੰਨੀ ਜਗ੍ਹਾ ਵੀ ਬੱਸ ਸਟੈਂਡ ਵਾਸਤੇ ਥੋੜ੍ਹੀ ਹੈ। ਫਿਰ ਇਸ ਬੱਸ ਸਟੈਂਡ ਨੂੰ, ਜਿਹੜਾ ਮੌਜੂਦਾ ਬੱਸ ਸਟੈਂਡ ਹੈ, 1972 ਦੇ ਵਿੱਚ ਇਹ ਜਗ੍ਹਾ ਐਕੁਜੀਸ਼ਨ ਕਰਕੇ ਉਸ ਸਮੇਂ ਇਸ ਨੂੰ ਤਮੀਰ ਕਰਕੇ ਇੱਥੇ ਸ਼ਿਫਟ ਕੀਤਾ ਗਿਆ ਔਰ ਉੱਥੇ ਅੱਜ ਚਾਲੂ। ਅੱਜ ਸ਼ਹਿਰ ਦੀ ਆਬਾਦੀ ਹੈ ਜਿਹੜੀ, ਉਹ 4 ਲੱਖ ਨੂੰ ਢੁੱਕ ਚੱਲੀ ਹੈ ਔਰ ਸ਼ਹਿਰ ਦਿਨੋਂ ਦਿਨ ਵੱਧ ਰਿਹਾ ਹੈ। ਸ਼ਹਿਰ ਦੇ ਚਾਰੇ ਪਾਸੇ, ਇੱਕ ਪਾਸੇ ਛਾਉਣੀ ਹੈ, ਇੱਕ ਪਾਸੇ ਆਪਣਾ ਇੰਡਸਟਰੀਅਲ ਏਰੀਆ ਆ ਗਿਆ, ਤੇਲ ਕਾਰਖਾਨੇ ਆ ਗਏ। ਸਿਰਫ ਇੱਕੋ ਹੀ ਪਾਸਾ ਹੈ ਜਿੱਥੇ ਅਜੇ ਆਬਾਦੀ ਵੱਧ ਸਕਦੀ ਹੈ, ਉਹ ਪਾਸਾ ਹੈ ਮਲੋਟ ਰੋਡ ਵਾਲਾ ਏਰੀਆ ਔਰ ਇਹ ਜਿਹੜਾ ਆਰ ਜ਼ੋਨ 'ਚ ਪੈਂਦਾ, ਰੈਜ਼ੀਡੈਂਸ਼ੀਅਲ ਜ਼ੋਨ 'ਚ ਪੈਂਦਾ। ਨਾਲ ਦੀ ਨਾਲ ਨਵਾਂ ਬੱਸ ਸਟੈਂਡ ਬਣਾਉਣ ਵਾਸਤੇ ਜਗ੍ਹਾ ਜ਼ਰੂਰ ਚਾਹੀਦੀ ਹੁੰਦੀ ਹੈ। ਅੱਜ ਜਗ੍ਹਾ ਜੇ ਐਕੁਜੀਸ਼ਨ ਕਰਨੀ ਹੋਵੇ, ਐਕੁਜੀਸ਼ਨ ਕਰਨੀ ਬਹੁਤ ਔਖੀ ਹੈ। ਤੁਸੀਂ ਦੇਖਦੇ ਹੋ ਕਿਸ ਤਰ੍ਹਾਂ ਨੈਸ਼ਨਲ ਹਾਈਵੇ ਰੋਕੇ ਗਏ ਕਿ ਜਗ੍ਹਾ ਐਕੁਜੀਸ਼ਨ ਨਾ ਹੋਵੇ। ਉਸ ਦੇ ਉੱਤੇ ਸਾਡੀ ਸਟੇਟ ਦਾ ਵੀ ਨੁਕਸਾਨ ਹੋਇਆ। ਲਗਾਤਾਰ ਸੈਂਕੜੇ ਹਜ਼ਾਰ ਕਰੋੜ ਰੁਪਇਆ ਜਿਹੜਾ ਉਹ ਉੱਥੇ ਪੈਂਡਿੰਗ ਪਿਆ ਰਿਹਾ। ਅਜੇ ਤੱਕ ਵੀ ਕੁਝ ਹਿੱਸੇ ਆ ਜਿਹੜੇ ਨੈਸ਼ਨਲ ਹਾਈਵੇ ਦੇ ਰਹਿੰਦੇ ਆ। ਇਸ ਲਈ ਇਹ ਪਲਾਨ ਬਣਾਈ ਗਈ ਕਿ ਇਸ ਨੂੰ, ਕਿਉਂਕਿ ਥਰਮਲ ਇੱਥੋਂ ਖਤਮ ਕੀਤਾ ਜਾ ਚੁੱਕਿਆ ਪਿਛਲੀ ਸਰਕਾਰ ਨੇ, ਵੀ ਉਸ ਜਗ੍ਹਾ ਉੱਤੇ ਬੱਸ ਸਟੈਂਡ ਬਣਾਇਆ ਜਾਵੇ। ਉਹ ਜਿਹੜੀ ਕੈਬਨਿਟ ਦੇ ਵਿੱਚ ਪਾਸ ਹੋਣ ਤੋਂ ਬਾਅਦ ਹੁਣ ਇਹਦਾ ਪ੍ਰੋਸੈਸ ਅੱਗੇ ਵਧਣਾ ਕਿ ਲੈਂਡ ਟ੍ਰਾਂਸਫਰ ਹੋਣੀ ਹੈ। ਮੈਂ ਤਾਂ ਤੁਹਾਡੇ ਰਾਹੀਂ ਸਿਰਫ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਗੁੰਮਰਾਹ ਹੋਣ ਦੀ ਲੋੜ ਨਹੀਂ। ਕੋਈ ਪੁਰਾਣਾ ਜਿਹੜਾ ਬੱਸ ਸਟੈਂਡ ਹੈ, ਜਿਹੜਾ ਅੱਜ ਕਚਹਿਰੀਆਂ ਕੋਲ, ਉਵੇਂ ਰਹੇਗਾ ਔਰ ਨਵਾਂ ਬੱਸ ਸਟੈਂਡ ਜਿਹੜਾ ਹੈ, ਸ਼ਹਿਰ ਦੇ ਭਵਿੱਖਮਈ ਯੋਜਨਾ ਨੂੰ ਦੇਖ ਕੇ, ਸ਼ਹਿਰ ਦੇ ਵਿਕਾਸ ਨੂੰ ਦੇਖ ਕੇ, ਸ਼ਹਿਰ ਦੇ ਵਾਧੇ ਨੂੰ ਦੇਖ ਕੇ ਇੱਕ ਨਵਾਂ ਬੱਸ ਸਟੈਂਡ 30 ਏਕੜ ਦੇ ਵਿੱਚ ਬਣਾਇਆ ਜਾਵੇਗਾ।
ਸਰ, ਸ਼ਹਿਰ ਦੇ ਕਈ ਨੁਮਾਇੰਦੇ ਇਸ ਦਾ ਵਿਰੋਧ ਕਰ ਰਹੇ। ਅੱਜ ਡੀਸੀ ਬਠਿੰਡਾ ਨੂੰ ਵੀ ਮਿਲੇ ਹੈ ਬੱਸ ਸਟੈਂਡ ਨੂੰ ਲੈ ਕੇ, ਕਿਵੇਂ ਦੇਖਦੇ ਹੋ?
ਦੇਖੋ, ਜਦੋਂ ਬੱਸ ਸਟੈਂਡ ਨੂੰ ਬਣਾਉਣ ਦੀ ਗੱਲ ਚੱਲੀ ਸੀ, ਇੱਥੇ ਸੀਐਮ ਸਾਹਿਬ ਵੀ ਆਏ। ਉਸ ਤੋਂ ਬਾਅਦ ਜਿਹੜੀ ਮੀਟਿੰਗ ਸੀ, ਉਹਨਾਂ ਦੇ ਕਹਿਣ ਦੇ ਮੁਤਾਬਕ, ਕਿਉਂਕਿ ਮੈਂ ਤਾਂ ਇੱਕ ਸਰਕਾਰ ਦਾ ਹਿੱਸਾ ਹਾਂ, ਬਤੌਰ ਐਮਐਲਏ ਮੈਂ ਸਾਰੀ ਗੱਲ ਇਹ ਸਰਕਾਰ ਦੇ ਤਰਫੋਂ ਕਲੀਅਰ ਕਰ ਰਿਹਾ, ਡੀ ਸਾਹਿਬ ਨੇ ਮੀਟਿੰਗ ਕੀਤੀ ਜਿਹਦੇ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਸੀ। ਕਾਂਗਰਸ ਵੱਲੋਂ ਰਾਜਨ ਗਰਗ ਸੀ, ਸਰਦਾਰ ਬਲਕਾਰ ਸਿੰਘ ਹੋਰੀ ਸੀ, ਦੂਜੀਆਂ ਪਾਰਟੀਆਂ ਦੇ ਨੁਮਾਇੰਦੇ ਸੀ, ਬਾਰ ਐਸੋਸੀਏਸ਼ਨ ਦੇ ਨੁਮਾਇੰਦੇ ਸੀ, ਸਰੂਪ ਚੰਦ ਸਿੰਗਲਾ ਬੀਜੇਪੀ ਵੱਲੋਂ ਸੀ। ਕੋਈ ਪਾਰਟੀ ਨਹੀਂ ਸੀ ਜਿਹਦਾ ਨੁਮਾਇੰਦਾ ਨਹੀਂ ਸੀ, ਕਿਸੇ ਨੇ ਕਿੰਤੂ ਨਹੀਂ ਕੀਤਾ। ਸਭ ਕਹਿੰਦੇ ਸੀ ਕਿ ਠੀਕ ਹੈ, ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ ਭਵਿੱਖਮਈ ਯੋਜਨਾ ਦੇ ਤੌਰ ਦੇ ਉੱਤੇ ਬੱਸ ਸਟੈਂਡ ਬਾਹਰ ਜਾਣਾ ਚਾਹੀਦਾ। ਉਸ ਤੋਂ ਬਾਅਦ ਹੀ ਇਹ ਕੇਸ ਜਿਹੜਾ ਸਰਕਾਰ ਨੂੰ ਭੇਜਿਆ ਗਿਆ ਤੇ ਇਸ ਦੀ ਅਪਰੂਵਲ ਹੋਈ ਹੈ, ਇਹ ਅਪਰੂਵ ਹੋ ਚੁੱਕਿਆ।
ਸਰ, ਪਹਿਲਾਂ ਉਹਨਾਂ ਵੱਲੋਂ ਦੱਸਿਆ ਵੀ ਗਿਆ ਕਿ ਵਪਾਰ ਮੰਡਲ ਦਾ ਕੋਈ ਪ੍ਰਧਾਨ ਨਹੀਂ ਬੁਲਾਇਆ ਗਿਆ, ਕੋਈ ਮੀਟਿੰਗ ਨਹੀਂ ਹੋਈ, ਬੱਸ ਸਟੈਂਡ ਸਿੱਧਾ ਕਲੀਅਰ ਕਰ ਦਿੱਤਾ ਗਿਆ ਹੈਗਾ, ਕਾਫੀ ਵਪਾਰੀਆਂ ਦੇ ਨੁਕਸਾਨ ਹੁੰਦੇ।
ਦੇਖੋ, ਮੈਂ ਇਹ ਤਾਂ ਨਹੀਂ ਕਹਿ ਸਕਦਾ ਕਿਉਂਕਿ ਮੈਨੂੰ ਜ਼ਬਾਨੀ ਯਾਦ ਨਹੀਂ, ਸਾਰਿਆਂ ਦੇ ਨੁਮਾਇੰਦੇ ਸੀ। ਜਿਹੜੇ ਵਪਾਰੀਆਂ ਦੇ ਖਦਸ਼ੇ ਹੈ, ਤੁਸੀਂ ਮੈਨੂੰ ਇਹ ਦੱਸੋ, ਜਦੋਂ ਬੱਸ ਸਟੈਂਡ ਰੇਲਵੇ ਸਟੇਸ਼ਨ ਤੋਂ ਚੱਕਿਆ ਗਿਆ, ਕੀ ਗਾਂਧੀ ਮਾਰਕੀਟ ਦਾ ਵਪਾਰ ਘਟ ਗਿਆ? ਜਦੋਂ ਬੱਸ ਸਟੈਂਡ ਪੁਰਾਣੇ ਬੱਸ ਸਟੈਂਡ ਤੋਂ ਚੱਕਿਆ ਗਿਆ ਜਿੱਥੇ ਅਨੰਦ ਸਿੰਘ ਦਾ ਬੁੱਤ ਹੈ, ਕੀ ਉੱਥੋਂ ਦਾ ਵਪਾਰ ਘਟ ਗਿਆ? ਜਦੋਂ ਬੱਸ ਸਟੈਂਡ ਜਿਹੜੇ ਅੱਜ ਲੋਕ ਅਸੀਂ ਮਾਡਲ ਟਾਊਨ ਫੇਜ਼ 1, 2, 3 'ਚ ਬੈਠੇ ਹਾਂ, ਗ੍ਰੀਨ ਸਿਟੀ 'ਚ ਬੈਠੇ ਹਾਂ, ਦੱਬ ਵਾਲੀ ਰੋਡ 'ਤੇ ਕਲੋਨੀਆਂ ਉੱਥੇ ਜਾਈ ਜਾਂਦੇ ਹਾਂ, ਤੇ ਫਿਰ ਸ਼ਹਿਰ ਦੇ ਵਿੱਚੋਂ ਕਿਉਂ ਤੁਰੇ ਜਾਂਦੇ ਹਾਂ? ਹਾਲਾਤਾਂ ਦੇ ਮੁਤਾਬਕ ਹਮੇਸ਼ਾ ਚੇਂਜ ਆਉਂਦੀ ਰਹਿੰਦੀ ਹੈ, ਇਹ ਉਸ ਚੇਂਜ ਦਾ ਇੱਕ ਹਿੱਸਾ ਹੈ। ਨਹੀਂ ਤਾਂ ਫਿਰ ਉਹ ਲੋਕ ਇੱਥੇ ਕਿਉਂ ਨਾ ਬੈਠ ਜਾਂਦੇ? ਇਹ ਜਿਹੜੇ ਉਹਨਾਂ ਜਗ੍ਹਾਵਾਂ ਦੇ ਉੱਤੇ ਜਾ ਕੇ ਜਿਨ੍ਹਾਂ ਨੇ ਰਿਹਾਇਸ਼ ਕੀਤੀ ਹੈ, ਉਹੀ ਲੋਕ ਨੇ ਜਿਹੜੇ ਸ਼ਹਿਰ ਦੇ ਵਿੱਚ ਵੱਸਦੇ ਸੀ, ਉਹ ਕਿਉਂ ਗਏ ਬਾਹਰ?
ਉਹ ਹੁਣ ਵਿਰੋਧ ਕਰਦੇ ਉਹਨਾਂ ਨਾਲ।
ਹਾਂਜੀ,
ਉਹਨਾਂ ਨਾਲ ਬੈਠ ਕੇ ਹੁਣ ਵਿਰੋਧ ਕਰਦੇ ਜੀ। ਪਹਿਲਾਂ
ਜਿਹੜਾ ਵਪਾਰ ਦੀ ਗੱਲ ਕਰਦੇ ਹੈ, ਉਹਨਾਂ ਨੂੰ ਵਿਰੋਧ ਕਰਨ ਦਾ ਮੇਰਾ ਖਿਆਲ ਕਾਰਨ ਨਹੀਂ ਸਮਝ ਆ ਰਿਹਾ, ਜਾਂ ਤਾਂ ਇਹ ਰਾਜਨੀਤਿਕ ਗੱਲ ਹੈ। ਮੈਨੂੰ ਲੱਗਿਆ ਇੱਕੋ ਹੀ ਰਾਜਨੀਤਿਕ ਪਾਰਟੀ ਦੇ ਬੰਦੇ ਜਿਹੜੇ ਉਹਦੇ ਵਿੱਚ ਨੇ, ਜਿਹੜੇ ਇਨਸਟੀਗੇਸ਼ਨ ਦੇ ਰਹੇ ਨੇ। ਤੁਸੀਂ ਮੈਨੂੰ ਇਹ ਦੱਸੋ, ਜੇ ਵਪਾਰ ਘਟਦਾ ਸੀ, ਵਪਾਰ ਕਾਹਦੇ ਨਾਲ ਘਟਿਆ ਉਹ ਮੈਂ ਦੱਸ ਦਿੰਦਾ। ਮਾਲ ਬਣੇ ਨੇ, ਵਪਾਰ ਘਟਿਆ ਕਿ ਨਹੀਂ ਘਟਿਆ? ਤੁਸੀਂ ਦੱਸੋ, ਤੁਸੀਂ ਪੱਤਰਕਾਰ ਹੋ। ਜੇ ਭੁੱਚੋ ਇੱਥੋਂ ਕਾਰ ਤੇ ਜਿਹੜਾ ਖਰੀਦਣ ਜਾਂਦਾ ਮਾਲ ਭੁੱਚੋ ਜਾ ਸਕਦਾ ਹੈ, ਤੇ ਉਸਨੇ ਬੱਸ ਸਟੈਂਡ ਬਣਾਉਣ ਦੀ ਕੀ ਤਕਲੀਫ ਹੈ?
ਗਿੱਲ ਸਾਹਿਬ,
ਆਨਲਾਈਨ ਨਹੀਂ, ਆਨਲਾਈਨ ਜਿਹੜੀ ਹੈ ਵਪਾਰ ਹੈ, ਕਿਹੜੇ ਵਪਾਰੀ ਨੇ ਵਿਰੋਧ ਕੀਤਾ ਮਾਲ ਬਣਨ ਦਾ? ਕਾਰਪੋਰੇਟ ਘਰਾਣੇ ਮਾਲ ਬਣਾਈ ਜਾਂਦੇ ਹੈ ਔਰ ਜਿਹੜਾ ਆਨਲਾਈਨ ਵਪਾਰ ਹੋਈ ਜਾਂਦਾ, ਕਿਸੇ ਵਪਾਰੀ ਨੇ ਵਿਰੋਧ ਕੀਤਾ ਵੀ ਸਾਡਾ ਜਿਹੜਾ ਵਪਾਰ ਖਤਮ ਹੋ ਰਿਹਾ? ਕਿਉਂ ਨਹੀਂ ਕੀਤਾ? ਇਹ ਮੋਟੀਵੇਟਡ ਹੈ। ਜੇ ਕਰਨਾ ਹੈ ਉਹਨਾਂ ਨੇ, ਮੈਂ ਉਹਨਾਂ ਦੇ ਨਾਲ ਹੈ।
ਸਭ ਤੋਂ ਜ਼ਿਆਦਾ
ਆਨਲਾਈਨ ਵਪਾਰ ਦਾ ਜਿਹੜੇ ਮਾਲ ਬਣ ਰਹੇ ਆ ਉਹਨਾਂ ਦਾ ਵਿਰੋਧ ਕਰਨ ਕਿ ਸਾਡਾ ਵਪਾਰ ਇੱਥੋਂ ਖਤਮ ਹੋ ਜਾਊਗਾ, ਇਹ ਮਾਲ ਨਹੀਂ ਬਣਨੇ ਚਾਹੀਦੇ, ਮੈਂ ਉਹਨਾਂ ਦੇ ਨਾਲ ਜਾਊਂਗਾ।
ਤੁਸੀਂ ਮੰਨਦੇ ਹੋ ਗਿੱਲ ਸਾਹਿਬ ਵੀ ਬੱਸ ਸਟੈਂਡ ਨੂੰ ਲੈ ਕੇ ਪੋਲਿਟਿਕਸ ਸ਼ੁਰੂ ਹੋ ਗਈ?
ਦੇਖੋ, ਇਸ ਤੋਂ ਤਾਂ ਲੱਗਦਾ ਜੀ, ਇੱਕ ਕਿਸੇ ਪਾਰਟੀ ਦਾ ਜਿਹੜਾ ਪ੍ਰਧਾਨ ਹੈ ਉਸ ਮੀਟਿੰਗ 'ਚ ਸ਼ਾਮਲ ਹੋਵੇ ਜਿੱਥੇ ਹਾਂ ਭਰ ਕੇ ਆਇਆ, ਉਹੀ ਪ੍ਰਧਾਨ ਉੱਥੇ ਮਾਈਕ ਫੜੀ ਖੜਾ ਹੋਵੇ, ਤੇ ਇਸ ਤੋਂ ਕੀ ਸਿੱਧ ਹੁੰਦਾ?
ਸਰ, ਸ਼ਹਿਰ ਦੇ ਵਪਾਰੀ ਕਈ ਕਹਿ ਰਹੇ ਜੇ ਬੱਸ ਸਟੈਂਡ ਮਲੋਟ ਰੋਡ ਤੇ ਗਿਆ ਤਾਂ ਅਸੀਂ ਫੁੱਲ ਵਿਰੋਧ ਕਰਾਂਗੇ ਇਸ ਦਾ।
ਦੇਖੋ, ਵਿਰੋਧ ਕਰਨਾ ਐਜੀਟੇਸ਼ਨ ਕਰਨੀ, ਹਿੰਦੁਸਤਾਨ ਦੇ ਵਿੱਚ ਆਜ਼ਾਦੀ ਮਿਲੀ ਵੀ ਹੈ। ਕਿਸਾਨ ਵਿਰੋਧ ਕਰਦੇ ਰਹੇ ਨਾ, ਉਹਨਾਂ ਨੂੰ ਆਜ਼ਾਦੀ ਸੀ।
ਸਰ, ਪਰ ਕਈ
ਇੱਥੇ ਵੱਖ-ਵੱਖ ਜਿਹੜੀਆਂ ਜਥੇਬੰਦੀਆਂ ਵਿਰੋਧ ਕਰਦੀਆਂ, ਆਜ਼ਾਦੀ ਹੈ, ਉਹ ਤਾਂ ਆਪਾਂ ਰੋਕ ਨਹੀਂ ਸਕਦੇ।
ਕਿਉਂਕਿ ਅੱਜ ਡੀਸੀ ਬਠਿੰਡਾ ਨਾਲ ਕਾਫੀ ਟਾਈਮ ਮੀਟਿੰਗ ਵੀ ਹੋਈ ਹੈ, ਜੋ ਸ਼ਹਿਰ ਵਾਸੀ ਸੀਗੇ ਕਾਫੀ ਬੈਠੇ ਸੀ ਸ਼ਹਿਰ ਦੇ, ਡੀਸੀ ਸਾਹਿਬ ਨੇ ਵੀ ਕਾਫੀ ਲੰਬੀ ਉਹਨਾਂ ਨਾਲ ਗੱਲਬਾਤ ਕੀਤੀ ਹੈਗੀ ਹੈ। ਜਦੋਂ ਬਾਹਰ ਆਏ ਮੀਟਿੰਗ ਤੋਂ ਬਾਅਦ ਇਹ ਗੱਲ ਉਹਨਾਂ ਵੱਲੋਂ ਕਹੀ ਗਈ ਵੀ ਅਸੀਂ ਜੇ ਬੱਸ ਸਟੈਂਡ ਮਲੋਟ
ਮੈਂ ਤੁਹਾਨੂੰ ਗੱਲ ਦੱਸਤੀ ਹੈ ਵੀ ਜੇ ਜਿਹੜਾ ਐਜੀਟੇਸ਼ਨ ਕਰਨਾ, ਜਿਹੜਾ ਗੱਲ ਮੇਰੇ ਦਿਮਾਗ 'ਚ ਹੈ, ਜੇ ਮੈਂ ਉਸਨੂੰ ਮਨਵਾਉਣਾ ਚਾਹੁੰਦਾ, ਘਰੇ ਜੇ ਪੰਜ ਜਵਾਕ ਹੋਣ ਨਾ, ਇੱਕ ਉਹਨਾਂ 'ਚੋਂ ਵੀ ਰੁੱਸ ਕੇ ਬਹਿ ਜਾਂਦਾ। ਐ ਨਹੀਂ ਹੈ ਜਿਹੜੀ ਜੇ ਅਸੀਂ ਸਾਰੇ ਸਾਰੇ ਜਵਾਕਾਂ ਨੂੰ ਪੁੱਛਣ ਲੱਗ ਜਾਈਏ ਨਾ ਸਬਜ਼ੀ ਕੀ ਧਰੀਏ, ਮੈਨੂੰ ਲੱਗਦੀ ਪਤੀਲੇ ਨੂੰ ਤੜਕਾ ਹੀ ਨਹੀਂ ਲੱਗਦਾ, ਖਾਲੀ ਰਹਿ ਜੂ। ਉਹ ਕਹੂ ਆਹ ਬਣਾ, ਉਹ ਕਹੂ ਆਹ ਬਣਾ, ਮਾਂ ਕਹਿੰਦੀ ਛੱਡ ਪਰੇ।
ਸਰ, ਪਰ ਦੁਕਾਨਦਾਰ ਸਰ, ਦੁਕਾਨਦਾਰ ਦਾ ਕਹਿਣਾ ਹੈਗਾ ਕਿ ਜਿੰਨਾ ਬੱਸ ਸਟੈਂਡ ਤੇ ਪੈਸਾ ਲੱਗ ਰਿਹਾ, ਉਨੇ ਦਾ ਤਾਂ ਪੁੱਲ ਬਣ ਜੇ ਇੱਥੇ, ਪੁੱਲ ਬਣਨ ਨਾਲ ਵੀ ਗੱਲ ਚੱਲ।
ਅਸੀਂ ਲੱਗੇ ਪਏ ਹਾਂ ਇਸ ਦਾ ਹਰ ਚੀਜ਼ ਸਮੇਂ ਦੀ ਹੁੰਦੀ ਹੈ। ਜਿਨ੍ਹਾਂ ਦੀ ਅੱਜ ਸੋਚ ਹੈ, ਜੇ ਗਾਂਧੀ ਮਾਰਕੀਟ ਵਾਲੇ ਉਦੋਂ ਕਹਿ ਦਿੰਦੇ ਵੀ ਜਿੰਨੇ ਦਾ ਤੁਸੀਂ ਪੁਰਾਣਾ ਬੱਸ ਸਟੈਂਡ ਬਣਾਈ ਜਾਂਦੇ ਹੋ, ਇੰਨੇ ਦੀਆਂ ਦੁਕਾਨਾਂ ਹੋਰ ਬਣਾ ਦਿਓ, ਫਿਰ ਚੱਲ ਜਾਂਦਾ ਇੱਥੇ ਕੰਮ। ਇੱਥੇ ਤਾਂ ਮੈਨੂੰ ਲੱਗਦੀ ਅੱਜ ਇਹ ਸਾਰੀਆਂ ਬੱਸਾਂ ਖੜ੍ਹਾ ਦਿਓ, ਬੱਸਾਂ ਖੜ੍ਹਾਉਣ ਨੂੰ ਤਾਂ ਨਹੀਂ।
ਹੋਰ ਕੀ ਸ਼ਹਿਰ ਦੇ
ਮਤਲਬ ਹੋਰ ਕੁਛ ਆ ਰਿਹਾ ਜੀ? 15 ਏਕੜ ਤੇ ਬੱਸ ਸਟੈਂਡ ਅਤੇ 15 ਏਕੜ ਦੇ ਵਿੱਚ
ਕਮਰਸ਼ੀਅਲ ਹੋਏਗਾ।
ਮਤਲਬ ਪਟਿਆਲੇ ਜਿਸ ਤਰ੍ਹਾਂ ਬਣਿਆ ਜੀ, ਇਸ ਤਰ੍ਹਾਂ ਹੀ।
ਨਹੀਂ, ਉਸ ਦਾ ਅਸੀਂ ਅਜੇ ਬਕਾਇਦਾ ਜਦੋਂ ਲੈਂਡ ਟ੍ਰਾਂਸਫਰ ਕਰ ਲਈ, ਉਸ ਦੇ ਜਿਹੜਾ ਨਕਸ਼ਾ ਹੈ ਉਸ ਦੇ ਵਾਸਤੇ ਟੈਂਡਰ ਹੋਣਗੇ, ਉਹਦਾ ਕੰਪੀਟੀਸ਼ਨ ਹੋਊਗਾ। ਜਿਹੜੇ ਆਰਕੀਟੈਕਟ ਹੈਗੇ ਨੇ, ਉਸ ਤੋਂ ਜਿਹੜਾ ਬੈਸਟ ਹੋਊਗਾ ਉਸ ਨੂੰ ਚੂਜ਼ ਕਰ ਲਿਆ ਜਾਊਗਾ।
ਇਹ ਕਹਿੰਦੇ ਕਲੋਨੀ ਵੀ ਆ ਰਹੀ ਹੈ ਸਰ ਉੱਥੇ ਬੱਸ ਸਟੈਂਡ ਕੋਲ?
ਹਾਂ, ਪ੍ਰਪੋਜ਼ਲ ਆ ਸਾਡੀ ਵੀ ਉਸ ਤੋਂ ਜਿਹੜੀ ਪਰੇ ਇੱਕ ਪੁੱਡਾ ਦੀ ਮੀਡੀਆ
ਪੁੱਡਾ ਦੀ ਕਲੋਨੀ।
ਸਰ, ਵਪਾਰੀਆਂ
ਦੱਸ ਰਹੇ ਨੇ 100 ਬੈੱਡ ਦਾ ਹਸਪੀਟਲ।
ਸਰ, ਕਈ ਵਪਾਰੀਆਂ ਵੱਲੋਂ ਇਹ ਵੀ ਇਲਜ਼ਾਮ ਲਾਏ ਜਾ ਰਹੇ, ਇੱਕ ਬੰਦੇ ਨੂੰ ਫਾਇਦਾ ਪਹੁੰਚਾਉਣ ਲਈ ਮਲੋਟ ਰੋਡ ਤੇ ਜਿਹੜਾ ਬੱਸ ਸਟੈਂਡ ਲੈ ਕੇ ਜਾਇਆ ਜਾ ਰਿਹਾ।
ਦੇਖੋ, ਇਲਜ਼ਾਮ ਤਾਂ ਜੇ ਮੈਂ ਤੁਹਾਡੇ ਤੇ ਲਾ ਦਿਆਂ ਵੀ ਤੁਸੀਂ ਉਹ ਵਪਾਰੀਆਂ ਦੀ ਗੱਲ ਕਹਿਣ ਵਾਸਤੇ ਮੈਨੂੰ ਸਵਾਲ ਕਰੀ ਜਾਂਦੇ ਹੋ, ਇਲਜ਼ਾਮ ਤਾਂ ਕਿਸੇ ਤੇ ਲਾ ਦਿਓ। ਹੁਣ ਤੁਸੀਂ ਮੈਨੂੰ ਸਵਾਲ ਕਰ ਰਹੇ ਹੋ, ਜੇ ਮੈਂ ਤੁਹਾਨੂੰ ਕਹਾਂ ਵੀ ਤੁਹਾਨੂੰ ਵਪਾਰੀਆਂ ਨੇ ਕਿਹਾ ਵੀ ਆਹ ਜਾ ਕੇ ਕਹੀਂ, ਕਿ ਮੈਂ ਤੁਹਾਡੇ ਤੇ ਇਲਜ਼ਾਮ ਹੀ ਲਾਉਣਾ ਨਾ। ਹਾਂ, ਤੁਸੀਂ ਪੱਤਰਕਾਰ, ਇਲਜ਼ਾਮ ਤਾਂ ਕੋਈ ਕਿਸੇ ਤੇ ਲਾ ਦੇ, ਇਲਜ਼ਾਮ ਦੀ ਕੋਈ ਗੱਲ ਨਹੀਂ।